ਤਾਰਾ ਰਾਣੀ ਦੀ ਖੜਾਮ ਦੀ ਸਾਰੀ ਸੰਗਤ ਤੋਂ ਅਰਦਾਸ ਕਰਾਈ। ਤਿੰਨ ਥਾਂ ਤੇ ਰੱਬ ਰਹਿੰਦਾ, ਸੁਣਿਓ ਧਿਆਨ ਦੇ ਨਾਲ, ਕਿੱਥੇ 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 ਰਹਿੰਦਾ ਬਈ ਰੱਬ? ਜਾਂ ਤਾਂ ਵਿੱਚ ਸੰਗਤ ਹਰ ਪ੍ਰਭ, ਜਾਂ ਤਾਂ ਪ੍ਰਮਾਤਮਾ ਰੱਬ ਰਹਿੰਦਾ ਸੰਗਤ ਦੇ ਵਿੱਚ, ਤੇ ਦੂਜੀ ਗੱਲ ਜਾਂ ਫਿਰ ਕਹਿੰਦੇ ਪਾਛੈ ਲਾਗੈ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਜਾਂ ਫਿਰ ਸਾਧੂ ਸੰਤ ਹੋਣ ਬੰਦਗੀ ਵਾਲੇ, ਉਹਨਾਂ ਦੇ ਪਿੱਛੇ ਪਿੱਛੇ ਰੱਬ ਰਹਿੰਦਾ ਹੈਗਾ, ਜੱਗੇ ਆਖੋ ਸਤਨਾਮ। ਤੇ ਜਾਂ ਫਿਰ ਰੱਬ ਰਹਿੰਦਾ ਸਾਧੂ ਦੀ ਰਸਨਾ ਦੇ ਉੱਤੇ, ਗੱਜ ਕੇ ਆਖੋ। ਆਪਾਂ ਕਹਿ ਨਹੀਂ ਦਿੰਦੇ ਵੀ ਫਲਾਣੇ ਮਹਾਂਪੁਰਖਾਂ ਦੇ ਬੋਲ ਪੂਰੇ ਹੁੰਦੇ ਨੇ। ਬਾਬਾ ਅਤਰ ਸਿੰਘ ਜੀ ਵਰਗੇ, ਗੱਜ ਕੇ ਆਖੋ ਸਤਨਾਮ। ਇੱਕ ਸਾਧ ਸੰਗਤ ਦੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਦੇ ਵਿੱਚ ਤੇਰਾਂ ਚੌਦਾਂ ਪ੍ਰਾਣੀ ਨੂੰ, ਲੋਕਾਂ ਨੂੰ ਅੰਮ੍ਰਿਤ ਛਕਾ ਦੇਣਾ ਕਹਿ ਦੇਣੀ ਗੱਲ ਹੈ। ਬਾਬਾ ਅਤਰ ਸਿੰਘ ਜੀ ਵਰਗਾ ਕੋਈ ਬਣ ਜੂ ਬਈ? ਨਹੀਂ ਬਣ ਸਕਦਾ। ਗੱਜ ਕੇ ਆਖੋ ਸਤਨਾਮ। ਇਸ ਇਲਾਕੇ ਨੂੰ ਤਾਂ ਤਾਰਿਆ ਉਹਨਾਂ ਨੇ, ਕਿੰਨੇ ਵੱਡੇ ਭਾਗਾਂ ਵਾਲੇ ਆਪਾਂ। ਤੇ ਸਾਧ ਸੰਗਤ ਦੀ ਤਾਰਾ ਰਾਣੀ ਨੇ ਨਾ ਅਰਦਾਸ ਕੀਤੀ, ਕਹਿੰਦੇ ਮਹਾਰਾਜ ਆ ਜਿਹੜੀ ਖੜਾਮ ਤਾਰਾ ਰਾਣੀ ਦੀ ਚੱਕੀ ਗਈ ਹੈ ਨਾ, ਤੁਸੀਂ ਕਿਰਪਾ ਕਰੋ ਇਹ ਖੜਾਮ ਦੁਬਾਰਾ ਮੁੜ ਕੇ ਆ ਜਾਵੇ। ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਜੀ ਅਰਦਾਸ ਕੀਤੀ, ਫਿਰ ਉੱਥੇ ਸਾਰੀ ਸੰਗਤ ਨੇ ਖੜ ਕੇ ਪ੍ਰਮਾਤਮਾ ਨੂੰ ਯਾਦ ਕਰਕੇ ਅਰਦਾਸ ਕੀਤੀ, ਮਹਾਰਾਜ ਇਸ ਤਾਰਾ ਰਾਣੀ ਦੀ ਇੱਛਾ ਪੂਰੀ ਕਰੋ, ਖੜਾਮ ਮੁੜ ਕੇ ਆ ਜਾਵੇ। ਤੇ ਅਰਦਾਸ ਕੀਤੀ ਮਹਾਂਪੁਰਖਾਂ ਨੇ, ਸੰਗਤ ਦੇ ਵਿੱਚ ਆਈ ਸੀ ਤਾਰਾ ਰਾਣੀ। ਫਿਰ ਪੈਰਾਂ ਦੇ ਵਿੱਚ ਦੋਨੇ ਖੜਾਵਾਂ ਪਾ ਕੇ ਕਿੱਥੇ ਪਹੁੰਚਦੀ ਹੈ? ਰਾਜ ਮਹਿਲਾਂ ਦੇ ਵਿੱਚ। ਗੱਜ ਕੇ ਆਖੋ ਸਤਨਾਮ। ਰਾਜ ਮਹਿਲਾਂ ਦੇ ਵਿੱਚ ਪਹੁੰਚੀ ਪਈ। ਰਾਜਾ ਝਾਕਦਾ ਪੈਰਾਂ ਕੰਨੀ, ਤਾਰਾ ਰਾਣੀ ਫਿਰ ਆਪਣੀ ਬਾਰੀ ਦੇ ਵਿੱਚ ਜਾ ਕੇ ਵੇਖਿਆ ਤਾਰਾ ਰਾਣੀ ਨੇ, ਰਾਜੇ ਨੇ ਵੀ ਜਿਹੜੀ ਮੈਂ ਖੜਾਮ ਚੁੱਕ ਕੇ ਲਿਆਇਆ ਸੀ ਪਈ ਆ, ਉਹ ਵੀ ਉੱਥੇ ਹੀ ਪਈ ਐ। ਜਿਹੜੀ ਚੋਰੀ ਚੁੱਕ ਕੇ ਲਿਆਇਆ ਸੀ ਉਹ ਉਹ ਵੀ ਉੱਥੇ ਹੀ ਪਈ ਐ। ਤੇ ਸਾਧ ਸੰਗਤ ਜੀ ਰਾਜਾ ਕਹਿੰਦਾ ਉਸ ਵੇਲੇ ਤਾਰਾ ਰਾਣੀ ਨੂੰ ਬਈ ਹੂੰ ਤਾਰਾ ਰਾਣੀ ਨੂੰ ਸਾਧ ਸੰਗਤ ਜੀ ਉਸ ਵੇਲੇ ਹਰੀ ਚੰਦ ਰਾਜਾ ਕਹਿੰਦਾ ਹੈ, ਉਹ ਜਿਹੜਾ ਤੇਰਾ ਜੋੜੀਆਂ ਬਣਾਉਂਦਾ ਨਾ, ਖੜਾਵਾਂ ਦੀ ਜੋੜੀ ਸੀ ਇੱਕ ਚੁੱਕ ਕੇ ਲਿਆਇਆ ਸੀ ਮੈਂ, ਤੁਸੀਂ ਰਾਜਾ ਜੀ ਚੁੱਕ ਕੇ ਲਿਆਏ ਸੀ ਖੜਾਮ? ਕਹਿੰਦਾ ਹਾਂ, ਮੈਂ ਚੁੱਕ ਕੇ ਲਾਇਆ ਸੀ ਖੜਾਮ ਉਹ, ਪਰ ਆਹ ਗੱਲ ਕਿੱਥੋਂ ਆਈ? ਜਮਾ ਉਹੀ ਸੇਮ ਖੜਾਮ, ਇਹ ਕਿਵੇਂ ਹੋ ਗਿਆ ਕੌਤਕ? ਇਹ ਸਾਧੂ ਕਰ ਦਿੰਦੇ ਨੇ ਬਈ। ਸਾਧ ਕੀ ਮਹਿਮਾ ਵੇਦ ਨਾ ਜਾਣੈ ਹੈ, ਜੇਤਾ ਸੁਣਹਿ ਤੇਤਾ ਵਖਿਆ। ਸਾਧੂ ਉਹ ਵੀ ਤਾਂ ਉਹਨਾਂ ਕੋਲ ਤਾਕਤ ਹੁੰਦੀ ਹੈ ਬਈ, ਉਹ ਕੰਮ ਕਰ ਸਕਦੇ ਨੇ ਜੋ ਦੁਨੀਆ ਦੇ ਵਿੱਚ ਕੋਈ ਕਰ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ। ਦੁਨੀਆ ਤੇ ਹੈ ਕੋਈ ਬੰਦਾ ਜਿਹੜਾ ਇੱਕ ਦਿਨ ਦੇ ਵਿੱਚ ਤੇਰਾਂ ਲੱਖ ਨੂੰ ਅੰਮ੍ਰਿਤ ਛਕਾ ਦੇ? ਬਣ ਜੂ ਕਿ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਵਰਗਾ? ਤੇ ਸਾਧ ਸੰਗਤ ਜੀ, ਰਾਜਾ ਕਹਿੰਦਾ ਹੈ, ਉਹ ਤੇਰਾ ਜੋੜੀਆਂ ਬਣਾਵਣ ਵਾਲਾ, ਤੇਰਾ ਜੋੜੀਆਂ ਬਣਾਵਣ ਵਾਲਾ ਕਿੱਥੇ ਰਹਿੰਦਾ ਹੈ?
ਤਾਰਾ ਰਾਣੀ।
ਤਾਰਾ ਰਾਣੀ ਹੈ, ਆਪਣੇ ਘਰ ਵਾਲੀ ਨੂੰ ਕਹਿੰਦਾ, ਰਾਣੀ ਨੂੰ ਬਈ। ਤੇਰੇ ਜੋੜੀਆਂ ਬਣਾਵਣ ਵਾਲਾ ਬਈ ਕਿੱਥੇ ਰਹਿੰਦਾ ਤਾਰਾ ਰਾਣੀਏ? ਜੋੜੀਆਂ ਬਣਾਵਣ ਵਾਲਾ ਬਈ ਕਿੱਥੇ ਰਹਿੰਦਾ ਤਾਰਾ ਰਾਣੀਏ?
ਤੇਰਾ ਜੋੜੀਆਂ ਬਣਾਵਣ ਵਾਲਾ, ਤੇਰਾ ਜੋੜੀਆਂ ਬਣਾਵਣ ਵਾਲਾ,
ਹਾਜੀ ਕਿੱਥੇ ਰਹਿੰਦਾ
ਤਾਰਾ ਰਾਣੀਏ?
ਤੇਰਾ ਜੋੜੀਆਂ ਬਣਾਵਣ।